ਪੰਜਾਬ ਭਰ ਤੋਂ ਸਾਡੇ ਕੋਲ ਤਸਵੀਰਾਂ ਪਹੁੰਚੀਆਂ ਨੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਵੀ ਮੌਸਮ ਦੀ ਮਾਰ ਦੀ ਵਜ੍ਹਾ ਦੇ ਨਾਲ ਨੁਕਸਾਨ ਹੋਇਆ, ਉਹ ਵੀ ਦਰਸ਼ਕਾਂ ਦੇ ਜ਼ਰੀਏ ਅਸੀਂ ਆਪਣੇ ਬਾਕੀ ਦਰਸ਼ਕਾਂ ਤੱਕ ਪਹੁੰਚਾ ਸਕੀਏ। ਅੱਜ ਜ਼ਿਕਰ ਹੋਏਗਾ ਚੋਣ ਜ਼ਾਬਤੇ ਦੇ ਵਿੱਚ ਅਸਮਾਨੀ ਆਫਤ ਦਾ, ਚੋਣ ਮੌਸਮ ਦੇ ਵਿੱਚ। ਦੇਖੋ, ਇਹ ਦੋਹਰੀ ਚੁਣੌਤੀ ਹੈ ਦੋਵੇਂ ਪਾਸੇ, ਕਿਸਾਨਾਂ ਦੇ ਲਈ ਵੀ ਤੇ ਦੂਜੇ ਪਾਸੇ ਸਰਕਾਰ ਲਈ, ਕਿਉਂਕਿ ਇਲੈਕਸ਼ਨ ਦੇ ਦੌਰ ਦੇ ਵਿੱਚ ਜੇ ਮੁਆਵਜ਼ੇ ਵਾਲੇ ਪਾਸੇ ਸਰਕਾਰਾਂ ਜਾਣਗੀਆਂ ਤਾਂ ਇਲੈਕਸ਼ਨ ਕਮਿਸ਼ਨ ਹੈ, ਤੇ ਦੂਜੇ ਪਾਸੇ ਜੇ ਨਹੀਂ ਜਾਂਦੀਆਂ ਤਾਂ ਕਿਸਾਨ ਨੇ। ਦੂਜੇ ਪਾਸੇ ਕਿਸਾਨਾਂ ਦਾ ਮੈਂ ਜ਼ਿਕਰ ਕਰਾਂ ਤਾਂ ਕਿਸਾਨ ਇੱਕ ਪਾਸੇ ਤਾਂ ਮੌਸਮ ਦੀ ਮਾਰ ਹੈ ਤੇ ਉੱਥੇ ਹੀ ਨਜ਼ਰ ਸਰਕਾਰ ਵਾਲੇ ਪਾਸੇ ਵੀ ਹੈ, ਪਰ ਹੁਣ ਸਰਕਾਰ ਚੋਣ ਜ਼ਾਬਤੇ ਕਰਕੇ ਉਸ ਤਰ੍ਹਾਂ ਕਦਮ ਨਹੀਂ ਚੁੱਕ ਸਕੇਗੀ ਜਿਸ ਤਰੀਕੇ ਨਾਲ ਆਮ ਦਿਨਾਂ 'ਚੋਂ ਚੁੱਕ ਲੈਂਦੇ ਨੇ। ਖੈਰ, ਇਸ ਦੇ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ। ਸ਼ੁਰੂਆਤ ਇੱਕ ਰਿਪੋਰਟ ਦੇ ਨਾਲ ਕਰਨ ਜਾ ਰਹੇ।
ਦੁਪਹਿਰ ਤੱਕ ਤਾਂ ਗਰਮੀ ਰਹੀ, ਪਰ ਸ਼ਾਮ ਹੁੰਦਿਆਂ ਹੀ ਪੰਜਾਬ ਦਾ ਮੌਸਮ ਬਦਲ ਗਿਆ। ਜ਼ਿਆਦਾਤਰ ਥਾਵਾਂ ਤੇ ਤੇਜ਼ ਬਾਰਿਸ਼ ਹੋਈ ਤੇ ਤੇਜ਼ ਹਵਾ ਚੱਲਣ ਦੇ ਨਾਲ-ਨਾਲ ਭਾਵੇਂ ਲੋਕਾਂ ਨੂੰ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ, ਪਰ ਇਹ ਰਾਹਤ ਜਲਦੀ ਕੁਦਰਤ ਦੇ ਕਹਿਰ ਦੇ ਵਿੱਚ ਬਦਲ ਗਈ ਤੇ ਬਦਲਿਆ ਮੌਸਮ ਕਿਸਾਨਾਂ ਦੇ ਲਈ ਆਫਤ ਬਣ ਗਿਆ। ਤੇ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡਾਂ ਸਮੇਤ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਕਣਕ ਦੀ ਤਿਆਰ ਫਸਲ ਪੂਰੀ ਤਰ੍ਹਾਂ ਵਿਛ ਗਈ ਤੇ ਬਾਰਿਸ਼ ਪੈਣ ਦੇ ਨਾਲ ਮੰਡੀਆਂ ਦੇ ਵਿੱਚ ਪਹੁੰਚੀ ਹੋਈ ਫਸਲ ਵੀ ਭਿੱਜ ਗਈ ਤੇ ਪਰੇਸ਼ਾਨ ਹੋਏ ਕਿਸਾਨਾਂ ਨੇ ਸਰਕਾਰ ਤੋਂ ਬਣਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਉਧਰ ਸਮਾਣਾ ਤੇ ਅੰਮ੍ਰਿਤਸਰ ਦੀਆਂ ਮੰਡੀਆਂ ਦੇ ਵਿੱਚ ਵੀ ਇਹੋ ਹਾਲ ਨਜ਼ਰ ਆਇਆ।
ਸੱਠ ਸੱਤਰ ਪਰਸੈਂਟ ਜਿਹੜਾ ਨੁਕਸਾਨ ਹੋ ਗਿਆ। ਕਣਕਾਂ ਉੱਦਾਂ ਨਹੀਂ ਵੱਢੀਆਂ ਜਾਣੀਆਂ, ਪਾਣੀ ਖੱਤਿਆਂ 'ਚ ਖਲੋਤੇ ਆ ਜਿਹੜੇ ਰਹਿ ਗਈਆਂ ਵਾ।
ਮੰਡੀ 'ਚ ਵੀ ਕੋਈ ਪ੍ਰਬੰਧ ਹੈਗੇ ਜਾਂ ਨਹੀਂ?
ਮੰਡੀ 'ਚ ਪ੍ਰਬੰਧ ਤੇ ਹੈਗੇ ਆ, ਪਰ ਪ੍ਰਬੰਧ ਹਾਲੀ ਕਣਕਾਂ ਆਈਆਂ ਮਤਲਬ ਥੋੜੀਆਂ ਸੀ ਤੇ ਕਣਕਾਂ ਜਿਹੜੀਆਂ ਹੈਗੀਆਂ ਹਾਲੀ ਵੱਢਣੀਆਂ ਅਸੀਂ। ਥੋੜਾ ਬਹੁਤਾ ਇੱਕ ਅੱਧੀ ਟਰਾਲੀ ਲਿਆਂਦੀ ਆ, ਕਿਸੇ ਨੇ ਦੋ ਲਿਆਂਦੀਆਂ ਵਾ।
ਹੜ੍ਹ ਪੀੜਤ ਇਲਾਕਾ ਵਾ। ਇਸ ਵਾਰੀ ਥੋੜ੍ਹਾ ਜਿਹਾ ਕਣਕ ਨੂੰ ਦੇਖ ਕੇ ਥੋੜ੍ਹੀ ਜਿਹੀ ਆਸ ਸੀ ਕਿ ਕਣਕ ਸਾਡੀ ਜਿਹੜੀ ਥੋੜ੍ਹੇ ਬੜੇ ਖਾਣ ਜੋਗੇ ਜਿਹੜੇ ਘਰਾਂ ਦੇ ਵਿੱਚ ਦਾਣੇ ਆ ਜਾਣਗੇ, ਪਰ ਅੱਜ ਜਿਹੜੀ ਕੁਦਰਤ ਦੀ ਮਾਰ ਪਈ ਆ ਤੇ ਕਿਸਾਨ ਅਤੇ ਅਸੀਂ ਸਾਰੇ ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਆ।
ਮੀਂਹ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਤਾਂ ਮੁੱਖ ਮੰਤਰੀ ਮਾਨ ਨੇ ਤੁਰੰਤ ਕਿਸਾਨਾਂ ਦੀ ਬਾਂਹ ਫੜੀ। ਮੀਂਹ ਦੇ ਨਾਲ ਤਬਾਹ ਹੋਈ ਫਸਲ ਦੇ ਲਈ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਤੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਨੁਕਸਾਨੀ ਗਈ ਫਸਲ ਦੇ ਇੱਕ ਇੱਕ ਦਾਣੇ ਦੀ ਭਰਪਾਈ ਕੀਤੀ ਜਾਵੇਗੀ।
ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ।
ਖੈਰ, ਇਹ ਮੌਸਮ ਭਾਵੇਂ ਕੁਝ ਸਮੇਂ ਦੇ ਲਈ ਹੀ ਖੁਸ਼ਗਵਾਰ ਹੋਇਆ, ਪਰ ਇੰਨੇ ਦੇ ਵਿੱਚ ਹੀ ਕਿਸਾਨਾਂ ਦੀ ਤਿਆਰ ਫਸਲ ਖਰਾਬ ਹੋ ਗਈ, ਜੋ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। Bureau report, news eighteen Punjab.
ਤਾਂ ਨੁਕਸਾਨ ਤਾਂ ਪੰਜਾਬ ਭਰ ਦੇ ਵਿੱਚ ਹੋਇਆ, ਇਸ ਕਰਕੇ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਨਾਲ ਜੋੜਾਂਗੇ ਤੇ ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੇ-ਕਿੱਥੇ ਇਸ ਸਮੇਂ ਜਿਹੜੀ ਬਰਸਾਤ ਦਾ ਅਸਰ ਵੇਖਣ ਨੂੰ ਮਿਲਿਆ ਹੈ, ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਬਰਸਾਤ ਹੋਈ ਹੈ, ਮੀਂਹ ਦੇ ਨਾਲ ਕਿੰਨਾ ਨੁਕਸਾਨ ਹੋਇਆ ਹੈ ਔਰ ਸਰਕਾਰ ਤੋਂ ਤੁਹਾਡੀ ਕੀ ਕੀ ਮੰਗ ਹੈ, ਅੱਜ ਇਸ ਦੇ ਉੱਤੇ ਗੱਲਬਾਤ ਕਰਾਂਗੇ। ਔਰ ਆਪਣੇ ਇਲਾਕੇ ਦਾ ਹਾਲ, ਜਿਹੜੇ ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ ਉਹਨਾਂ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਇਲਾਕੇ ਦਾ ਹਾਲ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਅਸੀਂ ਲਗਾਤਾਰ ਫਲੈਸ਼ ਕਰ ਰਹੇ ਹਾਂ। ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਬਰਸਾਤ ਹੋਈ ਹੈ, ਕਿੰਨਾ ਨੁਕਸਾਨ ਹੋਇਆ ਹੈ, ਗੜੇਮਾਰੀ ਕਿੰਨੀ ਹੋਈ ਔਰ ਕਿਸ ਤਰੀਕੇ ਦਾ ਮਾਹੌਲ ਰਿਹਾ। ਨੰਬਰ ਤੁਹਾਡੀ ਟੀਵੀ ਸਕਰੀਨ ਤੇ ਇੱਕ ਅੱਠ ਜ਼ੀਰੋ ਜ਼ੀਰੋ ਅੱਠ ਅੱਠ ਨੌਂ ਦੋ ਇੱਕ ਛੇ ਦੋ, ਇਸ ਨੰਬਰ ਦੇ ਉੱਤੇ ਟੋਲ ਫ੍ਰੀ ਨੰਬਰ ਹੈ, ਇਸ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਸਿੱਧਾ ਰੁਖ ਕਰਦੇ ਹਾਂ, ਸਾਡੇ ਨਾਲ ਮਹਿਮਾਨ ਜਿਹੜੇ ਜੁੜ ਰਹੇ ਉਹਨਾਂ ਦਾ ਤਾਰੁਫ਼ ਕਰਵਾਈਏ। ਸਾਡੇ ਨਾਲ ਸੁਖਪਾਲ ਸਿੰਘ ਜੀ ਜੁੜ ਰਹੇ ਨੇ, ਐਗਰੀਕਲਚਰ ਐਕਸਪਰਟ ਨੇ। ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਰਸਾਤ ਦੇ ਇਸ ਮੌਸਮ ਦੇ ਵਿੱਚ ਆਖਿਰ ਕਿਸ ਤਰੀਕੇ ਦਾ ਮਾਹੌਲ ਹੁੰਦਾ ਹੈ ਔਰ ਦੂਜੇ ਪਾਸੇ ਜਦੋਂ ਇਲੈਕਸ਼ਨ ਦਾ ਮੌਸਮ ਹੋਵੇ। ਬਹੁਤ ਬਹੁਤ ਸਵਾਗਤ ਹੈ ਸੁਖਪਾਲ ਜੀ news eighteen Punjab ਦੇ ਉੱਤੇ ਤੁਹਾਡਾ। ਮੈਂ ਸ਼ੁਰੂਆਤ ਤੁਹਾਡੇ ਤੋਂ ਹੀ ਕਰ ਰਿਹਾ ਔਰ ਉਮੀਦ ਹੈ ਕਿ ਵਿਚਾਲੇ ਦਰਸ਼ਕਾਂ ਦੀ ਕਾਲਸ ਆਉਂਦੀਆਂ ਰਹਿਣਗੀਆਂ।
ਧੰਨਵਾਦ।
ਆਪਾਂ ਉਹਨਾਂ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਭਰ ਦੇ ਵਿੱਚ ਮਾਹੌਲ ਤੇ ਹਾਲਾਤ ਕੀ ਨੇ ਮੌਜੂਦਾ ਸਮੇਂ ਦੇ ਵਿੱਚ। ਮੈਂ ਸ਼ੁਰੂਆਤ ਕਰ ਰਿਹਾ, ਪਹਿਲਾ ਸਵਾਲ ਮੇਰਾ ਹੀ ਹੈ ਤੁਹਾਨੂੰ ਕਿ ਇਹ ਜਿਹੜਾ ਬਰਸਾਤ ਹੋਈ ਹੈ ਜਾਂ ਗੜੇਮਾਰੀ ਹੋਈ ਹੈ, ਤੁਸੀਂ ਵੀ ਦੇਖੀ ਹੋਏਗੀ, ਕਿੰਨਾ ਵੱਡਾ ਨੁਕਸਾਨ ਹੁੰਦਾ ਹੈ ਜਦੋਂ ਬਿਲਕੁਲ ਫਸਲ ਤਿਆਰ ਹੋਈ ਹੋਵੇ, ਝਾੜ ਦੇ ਉੱਤੇ ਕਿੰਨਾ ਕੁ ਅਸਰ ਨਜ਼ਰ ਆ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਦੇ ਝਾੜ ਤੇ?
ਹਾਂਜੀ, ਦੇਖੋ, ਜਦੋਂ ਬੇਮੌਸਮੀ ਬਾਰਿਸ਼ ਜਾਂ ਗੜੇ ਪੈ ਜਾਣ ਤਾਂ ਜਿਹੜੀ ਜਿਹੜੀ ਗੌਰਵ ਸ਼ੁਕਲਾ ਜੀ, ਜਿਹੜਾ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਕਿਉਂਕਿ ਸਾਰੀ ਫਸਲ ਜਿਹੜੀ ਆ ਖੁੱਲੇ ਅਸਮਾਨ ਵਿੱਚ ਪਈ ਹੁੰਦੀ ਆ ਤੇ ਉਹਨੇ ਉਸ ਤੋਂ ਬਾਅਦ ਹੀ ਵੱਢ ਕੇ ਅਗਲੇ ਖਰਚੇ ਚਲਾਉਣੇ ਹੁੰਦੇ ਨੇ।
ਜੀ
ਪਰ ਜਦੋਂ ਇਹ ਇਸ ਤਰ੍ਹਾਂ ਦਾ ਮੌਸਮ ਹੋ ਜਾਂਦਾ ਤੇ ਗੜੇਮਾਰੀ ਹੋ ਜਾਂਦੀ ਆ, ਬਰਸਾਤ ਹੋ ਜਾਂਦੀ ਆ, ਤੇ ਜਿਹੜੇ ਝਾੜ ਘਟਣਾ ਤੇ ਝਾੜ ਨਾ ਆਉਣਾ, ਇਹਦੀ ਸੰਭਾਵਨਾ ਇਹਦੇ ਨਾਲ ਇੰਨੀ ਹੋ ਜਾਂਦੀ ਆ ਕਿ ਕਿਸਾਨੀ ਦਾ ਜਿਹੜਾ ਲੱਕ ਟੁੱਟ ਜਾਂਦਾ।
ਜੀ।
ਜਿਹੜੀ ਕਿਉਂਕਿ ਕਿਸਾਨੀ ਦੀ ਜਿਹੜੀ ਆਮਦਨ ਆ ਬਹੁਤ ਲਿਮਟਿਡ ਆ, ਜੇ ਉਸ ਲਿਮਟਿਡ ਇਨਕਮ ਵੀ ਜੇ ਉਹ ਖਰਾਬ ਹੋ ਜਾਵੇ ਤਾਂ ਆਪਾਂ ਸਾਰੇ ਆਪਾਂ ਭਲੀ ਭਾਂਤ ਜਾਣਦੇ ਆ, ਤਾਂ ਉਸਨੇ ਜਿਹੜਾ ਗੁਜ਼ਾਰਾ ਕਰਨਾ ਜਾਂ ਉਹਦੇ ਬੱਚਿਆਂ ਦਾ ਉਹਨੇ ਪਰਵਰਿਸ਼ ਕਰਨੀ ਆ ਜਾਂ ਉਹਨੇ ਹੋਰ ਕੋਈ ਆਪਦੇ ਕੰਮਕਾਰ ਕਰਨੇ ਨੇ, ਤਾਂ ਉਹ ਜਿਹੜੇ ਆ ਮੁਸ਼ਕਲ ਹੋ ਜਾਂਦੇ ਆ।
ਹੂੰ
ਮੈਂ ਤਾਂ ਇਹ ਕਹੂੰਗਾ ਵੀ ਜਿੱਥੇ ਵੀ ਬਾਰਿਸ਼ ਜਾਂ ਗੜਿਆਂ ਨਾਲ ਨੁਕਸਾਨ ਹੋਇਆ, ਉਹਦੀ ਪਰਸੈਂਟੇਜ ਦੇ ਮੁਤਾਬਕ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਪਰ ਏਕੜ, ਜਿੱਥੇ ਹੰਡਰਡ ਪਰਸੈਂਟ ਨੁਕਸਾਨ ਹੋਇਆ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਸਰਕਾਰ ਨੂੰ ਉੱਥੇ ਦੇਣਾ ਚਾਹੀਦਾ, ਕਿਉਂਕਿ ਇਕੱਲੇ ਦਾਣੇ ਨਹੀਂ ਜਾਂਦੇ ਗੜੇ ਪੈਣ ਨਾਲ, ਜਿਹੜੀ ਉਹਨਾਂ ਨੇ ਉਹਨਾਂ ਕੋਲੇ ਪਸ਼ੂ ਰੱਖੇ ਹੁੰਦੇ ਨੇ, ਜਿਨ੍ਹਾਂ ਦਾ ਆਪਾਂ ਸਾਰੇ ਸਾਰੇ ਇਨਸਾਨ ਉਹਨਾਂ ਦਾ ਦੁੱਧ ਪੀਂਦੇ ਆ, ਦਹੀਂ ਲੈਂਦੇ ਆ, ਲੱਸੀ ਪੀਂਦੇ ਆ, ਉਹਨਾਂ ਦਾ ਚਾਰਾ ਵੀ ਜਿਹੜਾ ਉਹਨਾਂ ਕਿਸਾਨੀ ਦਾ ਖਤਮ ਹੋ ਜਾਂਦਾ। ਇਸ ਕਰਕੇ ਇਹ ਬੇਮੌਸਮੀ ਬਾਰਿਸ਼ ਨਾਲ ਕਈ ਵਾਰੀ ਮੈਂ ਵੀ ਖਬਰਾਂ 'ਚ ਸੁਣਦਾ ਵੀ ਮੌਸਮ 'ਚ ਗਿਰਾਵਟ ਆਈ।
ਹੂੰ
ਇਸ ਗਿਰਾਵਟ ਦੀ ਇਨਸਾਨ ਵਾਸਤੇ, ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਇਸ ਸਮੇਂ 'ਚ ਨਹੀਂ ਆਉਣੀ ਚਾਹੀਦੀ। ਇਹ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਸੱਚੇ ਪਾਤਸ਼ਾਹ ਇਹ ਕਿਸਾਨੀ ਦੀ ਜਿਹੜੀ ਮਿਹਨਤ ਆ ਉਹਦਾ ਫਲ ਆ ਜਿਹੜਾ ਉਹਨੂੰ ਕਿਸਾਨੀ ਨੂੰ ਜੇ ਤੂੰ ਕਿਰਪਾ ਕਰੇ ਤਾਂ ਉਹ ਮਿਲ ਜਵੇ। ਤੇ ਸਰਕਾਰਾਂ ਜਿਹੜੀਆਂ ਵੀ ਨੇ, ਉਹ ਸਰਕਾਰਾਂ ਨੂੰ, ਚਾਹੇ ਉਹ ਸੈਂਟਰ ਦੀ ਸਰਕਾਰ ਆ ਚਾਹੇ ਉਹ ਸਟੇਟ ਸਰਕਾਰ ਆ, ਇਸ 'ਚ ਮੈਂ ਤਾਂ ਇਹ ਵੀ ਕਹੂੰਗਾ ਵੀ ਸੈਂਟਰ ਦੀ ਸਰਕਾਰ ਨੂੰ ਵੱਧ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਤੀਹ ਚਾਲੀ ਪਰਸੈਂਟ ਤਾਂ ਆਪਾਂ ਜਿਹੜਾ ਇਹਦੇ ਚੋਂ ਜਿਹੜੀ ਕਣਕ ਹੁੰਦੀ ਆ, ਇਹਦਾ ਜਿਹੜਾ ਆਪਣਾ ਪ੍ਰੋਡਕਸ਼ਨ ਹੁੰਦੀ ਆ, ਉਹ ਜ਼ਿਆਦਾ ਆਪਾਂ ਸਾਰੀ ਆਪਣੇ ਇੰਡੀਆ ਲੈਵਲ ਤੇ ਭੇਜਦੇ ਆ, ਤਾਂ ਤਾਂ ਕਿ ਜਿਹੜੀ ਕਿਸੇ ਕੋਈ ਵੀ ਬੰਦਾ ਭੁੱਖਾ ਨਾ ਰਹਿ ਸਕੇ।
ਠੀਕ ਹੈ। ਹੂੰ ਹੂੰ ਚਲੋ ਮੈਂ ਤੁਹਾਡੇ ਕੋਲ ਹੋਰ ਸਵਾਲਾਂ ਦੇ ਨਾਲ ਆਵਾਂਗਾ। ਇਸ ਵਿਚਾਲੇ ਦਰਸ਼ਕ ਜੁੜਨੇ ਸ਼ੁਰੂ ਹੋ ਚੁੱਕੇ ਨੇ। ਸਰਬਜੀਤ ਸਿੰਘ ਜੀ ਸਾਡੇ ਨਾਲ ਜੁੜ ਰਹੇ ਨੇ।
ਹਾਂਜੀ
ਸਰਬਜੀਤ ਜੀ, ਸਵਾਗਤ ਹੈ, ਕਿੱਥੋਂ ਬੋਲ ਰਹੇ ਹੋ ਤੇ ਦੱਸੋ ਤੁਹਾਡੇ ਇਲਾਕੇ 'ਚ ਬਰਸਾਤ ਜਾਂ ਗੜੇਮਾਰੀ ਹੋਈ ਹੈ, ਕਿੰਨੀ ਕੁ ਹੋਈ ਹੈ?
ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਗੱਲ ਕਰ ਰਿਹਾ ਜੀ।
ਜੀ
ਸਾਡੀ ਖਮਾਣੋ ਅਨਾਜ ਮੰਡੀ ਜਿਹੜਾ ਸਾਡਾ ਡਿਵੀਜ਼ਨ ਹੈ, ਤੇ ਇੱਥੇ ਬਾਰਿਸ਼ ਸਾਡੇ ਹੋਈ ਹੈ ਤੇ ਗੜੇਮਾਰੀ ਤੋਂ ਬਚਾਇਆ, ਪਰ ਬਾਰਿਸ਼ ਦੇ ਨਾਲ ਸਮੱਸਿਆ ਇਹ ਹੋ ਗਈ, ਹੈਲੋ,
ਜੀ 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 ਤੁਹਾਡੀ ਆਵਾਜ਼ ਆ ਰਹੀ ਹੈ
ਬਾਰਿਸ਼ ਦੇ ਨਾਲ ਸਮੱਸਿਆ ਇਹ ਹੋ ਗਈ ਵੀ ਜਿਹੜਾ ਨਮੀ ਹੈ ਕਣਕ ਦੇ ਵਿੱਚ ਉਹ ਹੋਰ ਵੱਧ ਜਾਏਗੀ ਤੇ ਮੰਡੀਆਂ ਦੇ ਵਿੱਚ ਜਿਹੜਾ ਕਣਕ ਆਈ ਹੋਈ ਸੀ ਉਹ ਉਹਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਏਗੀ ਵੇਚਣ ਦੇ ਵਿੱਚ। ਪਹਿਲਾਂ ਹੀ ਜਿਹੜੀ ਮੌਸਮ ਦੇ ਠੰਡਕ ਦੇ ਨਾਲ ਜਿਹੜੀ ਥੋੜੀ ਸਮੱਸਿਆ ਆ ਰਹੀ ਸੀ ਮੰਡੀਆਂ ਦੇ ਵਿੱਚ, ਜਿਹੜਾ ਮਾਪਦੰਡ ਨੇ ਏਜੰਸੀਆਂ ਦੇ ਖਰੀਦਣ ਦੇ, ਇਹਦੇ ਵਿੱਚ ਢਿੱਲ ਚਾਹੀਦੀ ਹੈ ਜੋ ਕਿਸਾਨਾਂ ਨੂੰ ਹੁਣ ਸਰਕਾਰ ਦੇਵੇ ਕਿ ਥੋੜਾ ਮੌਸਮ ਨੂੰ ਦੇਖਦੇ ਹੋਏ ਜਿਹੜੀ ਨਮੀ ਦੀ ਮਾਤਰਾ ਥੋੜੀ ਉਹ ਵੱਧ ਉਹਦੀ ਰਿਕੁਆਇਰਮੈਂਟ ਚਾਹੀਦੀ।
ਜੀ, ਹੂੰ ਠੀਕ ਹੈ। ਸਰਬਜੀਤ ਜੀ, ਸਵਾਗਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਫਤਿਹਗੜ੍ਹ ਸਾਹਿਬ ਦੇ ਖਮਾਣੋ ਤੋਂ ਜੁੜੇ ਹੋਏ ਸਨ ਸਰਬਜੀਤ ਜੀ। ਮੈਂ ਹੋਰ ਕਾਲਰਸ ਦੇ ਨਾਲ ਗੱਲਬਾਤ ਕਰਾਂਗਾ, ਪਰ ਮੈਂ ਸੁਖਪਾਲ ਜੀ ਦਾ ਇੱਕ ਵਾਰ ਰੁਖ ਕਰ ਲਵਾਂ। ਸੁਖਪਾਲ ਜੀ, ਜੋ ਸਰਬਜੀਤ ਜੀ ਜ਼ਿਕਰ ਕਰ ਰਹੇ ਨੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਖਮਾਣੋ ਵਾਲੇ ਪਾਸੇ ਗੜੇਮਾਰੀ ਤੋਂ ਤਾਂ ਬਚਾ ਰਿਹਾ, ਪਰ ਬਰਸਾਤ ਤਾਂ ਹੋਈ ਹੈ।
ਹਾਂਜੀ ਹਾਂਜੀ।
ਇਹ ਨਮੀ ਵਾਲਾ ਫੈਕਟਰ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਵੱਡੀ ਸਮੱਸਿਆ ਹੁਣ ਹੋ ਜਾਏਗਾ ਕਣਕ ਦੀ ਖਰੀਦ ਦੇ ਮੌਕੇ?
ਦੇਖੋ, ਨਮੀ ਤਾਂ ਜਦੋਂ ਬਾਰਿਸ਼ ਪੈਣੀ ਆ, ਜਦੋਂ ਮੋਇਸਚਰ ਹੋ ਜਾਣੀ ਆ ਹਵਾ 'ਚ, ਉਹਦੇ ਨਾਲ ਨਮੀ ਤਾਂ ਜਦੋਂ ਆਪਾਂ ਉਹਦੀ ਹਾਰਵੈਸਟ ਕਰਾਂਗੇ ਆਊਗੀ।
ਜੀ ਹੂੰ
ਤੇ ਦੂਸਰੀ ਗੱਲ ਇਹ ਆ ਵੀ ਸਾਡੀ ਜਿਹੜੀ ਵਾਢੀ ਆ ਉਹ ਵੀ ਲੇਟ ਹੋਊਗੀ।
ਹੂੰ
ਜੇ ਵਾਢੀ ਲੇਟ ਹੋਊਗੀ, ਉਹਦੇ ਚ ਮੋਇਸਚਰ ਆਊਗੀ। ਮੋਇਸਚਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਰਬਜੀਤ ਸਿੰਘ ਜੀ ਨੇ ਕਿਹਾ, ਉਹਨਾਂ ਦਾ ਜਿਹੜਾ ਵਿਚਾਰ ਆ ਬਿਲਕੁਲ ਠੀਕ ਆ। ਉਹਦੀ ਜਿਹੜਾ ਜਿਹੜੀ ਪਰਚੇਜਿੰਗ ਪਰਚੇਜਿੰਗ ਹੈਗੀ ਆ, ਜਿਹੜੀ ਵੀ ਕਰਨੀ ਆ, ਉਹਦੇ 'ਚ ਜਿਹੜਾ ਮੋਇਸਚਰ ਆ ਉਹ ਉਹਦਾ ਉਹਨੂੰ ਮੁੱਖ ਰੱਖ ਕੇ ਕੀਤੀ ਜਾ ਸਕਦੀ ਆ। ਇਹ ਸਰਕਾਰ ਨੂੰ ਇਸ ਬਾਰੇ ਇਹਦੇ ਵਾਸਤੇ ਲੈਣਾ ਚਾਹੀਦਾ ਅਗਲਾ ਸਟੈਪ ਵੀ ਉਹਦਾ ਮੋਇਸਚਰ ਦਾ ਰੱਖ ਕੇ ਤੇ ਜਿਹੜੀ ਵਾਢੀ ਲੇਟ ਹੋਣੀ ਆ, ਉਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਇਹ ਇਸ ਇਸ ਸੰਬੰਧ ਵਿੱਚ ਫੈਸਲਾ ਫੈਸਲਾ ਲੈਣ ਦਾ ਟਾਈਮ ਹੈ।
ਜੀ ਹੂੰ ਜੀ ਠੀਕ ਹੈ। ਤੁਹਾਡਾ ਇੱਕ ਇੱਕ ਇਹ ਵੀ ਇੰਪੋਰਟੈਂਟ ਪੁਆਇੰਟ ਹੈ ਕਿ ਇਸ ਦੇ ਨਾਲ ਵਾਢੀ ਤੇ ਵੀ ਅਸਰ ਪਏਗਾ। ਆਮ ਤੌਰ ਤੇ ਵੈਸੇ ਅਪ੍ਰੈਲ ਦੇ ਪਹਿਲੇ ਹਫ਼ਤਿਆਂ ਦੇ ਵਿੱਚ ਹੀ ਵਾਢੀ ਦਾ ਕੰਮ ਕੰਪਲੀਟ ਕਰਨ ਵਾਲੇ ਪਾਸੇ ਵੱਧ ਜਾਂਦੇ ਨੇ ਕਿਸਾਨ, ਪਰ ਇਸ ਵਾਰ ਥੋੜੀ ਜਿਹੀ ਠੰਡਕ ਹੈਗੀ ਹੈ ਜਿਸ ਦਾ ਅਸਰ ਨਜ਼ਰ ਆ ਰਿਹਾ।
ਹਾਂ ਹਾਂਜੀ,
ਇੱਕ ਹੋਰ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ, ਦਰਸ਼ਨ ਸਿੰਘ ਜੀ ਮਲੋਟ ਤੋਂ। ਦਰਸ਼ਨ ਜੀ, ਸਵਾਗਤ ਹੈ ਤੁਹਾਡਾ। ਦੱਸੋ ਮਲੋਟ ਵਾਲੇ ਇਲਾਕੇ ਦੇ ਵਿੱਚ ਕੀ ਹਾਲ ਰਿਹਾ ਹੈ ਬਰਸਾਤ ਦਾ, ਮੌਸਮ ਦਾ?
ਹੈਲੋ ਗੁਰੂ ਸ਼ੁਕਲਾ ਜੀ, ਨਮਸਕਾਰ।
ਜੀ ਜੀ ਨਮਸਕਾਰ ਜੀ,
ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਨਿਊਜ਼ ਅਠਾਰਾਂ ਦਾ ਬਹੁਤ, ਯਾਨੀ ਕਿ ਮੈਂ ਇਹ ਨਿਊਜ਼ ਅਠਾਰਾਂ ਤੋਂ ਬਿਨਾਂ ਕੋਈ ਚੈਨਲ ਨਹੀਂ ਦੇਖਦਾ ਮੈਂ।
ਸ਼ੁਕਰੀਆ ਸਰ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ
ਤੇ ਯਾਨੀ ਕਿ ਸਾਰੇ ਜਿੰਨੇ ਵੀ ਯਾਨੀ ਕਿ ਹੈਗੇ ਸਾਡੇ ਪੱਤਰਕਾਰ, ਸਾਰੇ ਬਹੁਤ ਯਾਨੀ ਕਿ ਸਿਆਣੇ ਔਰ ਸਮਝਦਾਰ। ਔਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੋ ਬੇਮੌਸਮੀ ਬਰਸਾਤ ਹੈ, ਇੱਕ ਤਾਂ ਉੱਪਰਲੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਹੈ ਔਰ ਥੱਲੜੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਹੈ।
ਜੀ। ਜੀ ਹੂੰ
ਤੇ ਮੈਂ ਇਹੀ ਬੇਨਤੀ ਕਰਦਾ ਜੋ ਵੀ ਹੈ ਯਾਨੀ ਕਿ ਜੋ ਵੀ ਨੁਕਸਾਨ ਹੁੰਦਾ ਕਿਸਾਨਾਂ ਦਾ, ਇਹ ਭਰਪਾਈ ਇਹਨਾਂ ਦੀ ਹੋਣੀ ਚਾਹੀਦੀ ਹੈ।
ਹੂੰ ਮਲੋਟ 'ਚ ਬਰਸਾਤ ਹੋਈ?
ਇਹਨਾਂ ਜੋ ਵੀ ਨੁਕਸਾਨ
ਤੁਸੀਂ ਦੱਸੋ ਥੋੜਾ ਜਿਹਾ ਦਰਸ਼ਨ ਜੀ, ਮਲੋਟ 'ਚ ਮੀਂਹ ਪਿਆ?
ਨਾ ਨਾ ਸਰ ਜੀ, ਮਲੋਟ ਬਰਸਾਤ ਨਹੀਂ ਹੋਈ, ਬਸ ਯਾਨੀ ਕਿ ਮੌਸਮ ਜਿਵੇਂ ਹਵਾਵਾਂ ਠੰਡੀਆਂ ਚੱਲੀਆਂ, ਬਰਸਾਤ ਨਹੀਂ ਹੋਈ।
ਠੀਕ ਹੈ, ਚਲੋ ਥੋੜਾ ਜਿਹਾ ਬਚਾ ਰਿਹਾ ਮਲੋਟ ਵਾਲੇ ਪਾਸੇ।
ਹਾਂਜੀ, ਬਚਾ ਬਚਾ ਰਿਹਾ ਸਰ ਜੀ, ਬਚਾ ਰਿਹਾ।
ਹੂੰ ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੁਸੀਂ ਦੇਖਦੇ ਹੋ ਨਿਊਜ਼ ਅਠਾਰਾਂ ਨਿਊਜ਼ ਦੇ ਲਈ ਵੀ ਬਹੁਤ ਬਹੁਤ ਧੰਨਵਾਦ, ਰੈਗੂਲਰ ਤੁਸੀਂ ਨਿਊਜ਼ ਅਠਾਰਾਂ ਦੇ ਦਰਸ਼ਕ ਹੋ। ਮੈਂ ਹੋਰ ਕਾਲਰਸ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗਾ ਕਿ ਵੱਖ-ਵੱਖ ਇਲਾਕਿਆਂ ਤੋਂ ਉੱਥੇ ਮਾਹੌਲ ਕੀ ਹੈ ਮੌਸਮ ਦਾ, ਉਹ ਸਾਨੂੰ ਪਤਾ ਲੱਗ ਸਕੇ। ਬਹੁਤ ਸਾਰੀਆਂ ਥਾਵਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਜ਼ਰੂਰ ਦਿਖਾ ਰਹੇ ਹਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਜ਼ਬਰਦਸਤ ਸੀ, ਇਨਫੈਕਟ ਸੀਐਮ ਫਤਿਹਗੜ੍ਹ ਸਾਹਿਬ ਦੇ ਵਿੱਚ ਸਨ ਜਦੋਂ ਬਰਸਾਤ ਹੋ ਰਹੀ ਸੀ, ਤੂਫਾਨ ਪੂਰਾ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਸਾਡੇ ਕੋਲ ਤਸਵੀਰਾਂ ਪਟਿਆਲਾ ਤੋਂ, ਇਧਰੋਂ ਰੋਪੜ ਵਾਲੇ ਪਾਸੇ ਤੋਂ, ਦੂਜੇ ਮੈਂ ਰੁਖ ਕਰਾਂ ਗੁਰਦਾਸਪੁਰ ਵਾਲੇ ਪਾਸੇ ਤੋਂ, ਵੱਖ-ਵੱਖ ਥਾਵਾਂ ਤੋਂ ਆਈਆਂ ਨੇ। ਇਨਫੈਕਟ ਹਿਮਾਚਲ ਪ੍ਰਦੇਸ਼ ਤੋਂ ਵੀ ਕੁਝ ਥਾਵਾਂ ਤੋਂ ਆਈਆਂ। ਉਸ ਦਾ ਮਤਲਬ ਇਹ ਹੁੰਦਾ ਕਿ ਪੈਨ ਪੰਜਾਬ ਕੁਝ ਥਾਵਾਂ ਹੋਣਗੀਆਂ ਜਿੱਥੇ ਬਰਸਾਤ ਨਹੀਂ ਹੋਈ, ਜ਼ਿਆਦਾਤਰ ਪੰਜਾਬ ਦੇ ਹਿੱਸਿਆਂ ਦੇ ਵਿੱਚ ਬਰਸਾਤ ਹੋਈ ਹੈ। ਸੁਖਪਾਲ ਜੀ, ਜਿਹੜੀ ਇਹ ਬਰਸਾਤ ਦੇ ਵਿੱਚ ਵਾਲੇ ਮੁਆਵਜ਼ੇ ਦਾ ਆਪਾਂ ਜ਼ਿਕਰ ਕਰਦੇ ਹਾਂ, ਦੇਖੋ ਆਮ ਦਿਨਾਂ ਦੇ ਵਿੱਚ ਵੀ ਮੁਆਵਜ਼ਾ ਇੱਕ ਬਹੁਤ ਵੱਡੀ ਟੇਢੀ ਖੀਰ ਆਪਾਂ ਕਹਿ ਸਕਦੇ ਹਾਂ ਉਸ ਨੂੰ, ਤੇ ਚੋਣ ਜ਼ਾਬਤੇ ਦੇ ਵਿੱਚ ਤਾਂ ਫਿਰ ਥੋੜਾ ਜਿਹਾ ਠੰਡੇ ਬਸਤੇ ਹੀ ਪੈ ਜਾਂਦੇ ਅਜਿਹੇ ਕੰਮ।
ਬਿਲਕੁਲ ਜੀ। ਦੇਖੋ, ਇਹ ਇਹ ਸਰਕਾਰ ਨੂੰ ਜੇ ਜੇ ਨੁਕਸਾਨ ਹੁੰਦਾ, ਜੇ ਕਿਸਾਨੀ ਦਾ ਨੁਕਸਾਨ ਹੁੰਦਾ ਇਸ ਟਾਈਮ ਤੇ, ਇਹਨੂੰ ਇਲੈਕਸ਼ਨ ਕਮਿਸ਼ਨਰ ਨੂੰ ਅਲਾਉ ਕਰ ਦੇਣਾ ਚਾਹੀਦਾ ਵੀ ਜਿਹੜੀ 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 ਕਿਸਾਨੀ ਦਾ ਨੁਕਸਾਨ ਹੋ ਰਿਹਾ, ਕਿਉਂਕਿ ਉਹ ਅਗਲੇ ਨੇ ਅਗਲੀ ਫਸਲ ਬੀਜਣੀ ਆ, ਇਸ ਫਸਲ ਦਾ ਨੁਕਸਾਨ ਹੋ ਗਿਆ, ਅਗਲੀ ਉਹਦੀ ਫਸਲ ਬੀਜਣ ਵਾਸਤੇ ਉਹਦੇ ਕੋਲੇ ਪੈਸਾ ਨਹੀਂ ਹੈਗਾ ਤੇ ਉਹਦੀ ਤਿਆਰੀ ਕਿਵੇਂ ਕਰੂ, ਖੇਤ ਦੀ ਤਿਆਰੀ ਕਿਵੇਂ ਕਰੂ, ਜਿਹੜੇ ਲੋਕਾਂ ਨੂੰ ਆਪਾਂ ਇੰਨਾ ਦਾਣਾ ਦੇਣਾ ਵਾ, ਸਾਰਾ ਕੁਝ ਦੇਣਾ, ਇਹ ਫਿਰ ਉਹ ਕਿੱਥੋਂ ਆਊਗਾ?
ਹੂੰ
ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਇਹ ਡਿਸੀਜਨ ਕਰ ਲੈਣਾ ਚਾਹੀਦਾ ਵੀ ਸਰਕਾਰਾਂ, ਸੈਂਟਰ ਸਰਕਾਰ, ਸਟੇਟ ਸਰਕਾਰ, ਇਹਨਾਂ ਨੂੰ ਮੁਆਵਜ਼ਾ ਦੇਣ ਦਾ ਨਾਲ ਦੀ ਨਾਲ ਹੀ ਅਧਿਕਾਰ ਦੇ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਇਹਦਾ ਤਾਂ ਇਲੈਕਸ਼ਨ ਤੇ ਅਸਰ ਕੋਈ ਨਹੀਂ ਪੈਣਾ।
ਹੂੰ
ਇਹਦਾ ਇਲੈਕਸ਼ਨ ਤੇ ਅਸਰ ਤਾਂ ਤਾਂ ਪਊਗਾ ਨਾ ਵੀ ਜੇ ਆਪਾਂ ਕੋਈ ਚੀਜ਼ ਬਿਨਾਂ ਗੱਲ ਤੋਂ ਕਿਸੇ ਨੂੰ ਦੇ ਰਹੇ ਹਾਂ, ਆਪਾਂ ਤਾਂ ਕਿਸੇ ਦੇ ਨੁਕਸਾਨ ਦੀ ਭਰਪਾਈ ਕਰ ਰਹੇ ਹਾਂ।
ਠੀਕ ਹੈ। ਹੂੰ
ਤੇ ਇਸ ਕਰਕੇ ਇਲੈਕਸ਼ਨ ਕਮਿਸ਼ਨਰ ਨੂੰ ਮੈਂ ਤਾਂ ਕਹਿੰਦਾ ਵੀ ਇਹ ਚਾਹੀਦਾ ਵੀ ਜ਼ਰੂਰੀ ਆ ਇਹ, ਕਿਉਂਕਿ ਅਗਲੀ ਫਸਲ ਜਿਹੜੀ ਆਉਣੀ ਆ ਜਾਂ ਇਹ ਤੋਂ ਬਾਅਦ ਵੀ ਫਸਲ ਉਹਨਾਂ ਨੇ ਬੀਜਣੀ ਆ ਜਾਂ ਉਹਨਾਂ ਨੇ ਹੋਰ ਕੋਈ ਖਰਚੇ ਕਰਨੇ ਆ ਪਰਿਵਾਰ ਦੇ, ਜਿੰਨਾ ਚਿਰ ਮੁਆਵਜ਼ਾ ਨਹੀਂ ਮਿਲਣਾ ਤਾਂ ਉਹ ਕਿਸਾਨੀ ਜਿਹੜੀ ਆ ਉਹ ਫਿਰ ਆਤਮ ਹੱਤਿਆ ਵੱਲ ਜਾਊਗੀ। ਇਸ ਕਰਕੇ ਇਸ ਨੂੰ ਮੁੱਖ ਰੱਖਦੇ ਹੋਏ ਇਹ ਇਹਨਾਂ ਨੂੰ ਮੁਆਵਜ਼ਾ ਜਿਹੜਾ ਇਹ ਜ਼ਰੂਰ ਦੇਣਾ ਚਾਹੀਦਾ।
ਠੀਕ ਹੈ, ਤਾਂ ਮੁਆਵਜ਼ਾ ਤਾਂ ਜ਼ਰੂਰ ਦੇਣਾ ਚਾਹੀਦਾ। ਮੈਂ ਕੋਸ਼ਿਸ਼ ਕਰਦਾ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਜਗਰੂਪ ਸਿੰਘ ਜੀ ਸਾਡੇ ਨਾਲ ਜੁੜ ਰਹੇ ਨੇ। ਜਗਰੂਪ ਜੀ, ਸਵਾਗਤ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ ਤੁਸੀਂ? ਜਗਰੂਪ ਜੀ, ਆਵਾਜ਼ ਆ ਰਹੀ ਹੈ ਮੇਰੀ? ਚਲੋ, ਲੱਗ ਰਿਹਾ ਹੁਣ ਤੱਕ ਆਵਾਜ਼ ਨਹੀਂ ਪਹੁੰਚ ਰਹੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਖ-ਵੱਖ ਥਾਵਾਂ ਤੋਂ ਜਿਹੜੇ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਸਕੀਏ। ਤੁਸੀਂ ਵੀ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ, ਆਪਣੀ ਰਾਏ ਰੱਖ ਸਕਦੇ ਹੋ ਕਿ ਆਖਿਰ ਮੌਸਮ ਨੂੰ ਲੈ ਕੇ ਕੀ ਕੁਝ ਵੱਖ-ਵੱਖ ਥਾਵਾਂ ਦੇ ਉੱਤੇ ਅਸਰ ਨਜ਼ਰ ਆਇਆ। ਜਿਵੇਂ ਸਾਡੇ ਨਾਲ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਦਰਸ਼ਕ ਜੁੜ ਰਹੇ ਨੇ। ਇੱਕ ਹੋਰ ਕਾਲਰ ਨੇ ਸਾਡੇ ਨਾਲ, ਰਮਨਜੋਤ। ਰਮਨ ਜੀ, ਸਵਾਗਤ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੈਂ ਜਗਰਾਵਾਂ ਤੋਂ ਬੋਲ ਰਿਹਾ।
ਲੁਧਿਆਣਾ ਤੋਂ ਬੋਲ ਰਹੇ ਹੋ ਤੁਸੀਂ?
ਨਹੀਂ, ਜਗਰਾਵਾਂ ਤੋਂ ਬੋਲ ਰਿਹਾ।
ਜਗਰਾਉਂ ਤੋਂ ਬੋਲ ਰਹੇ ਹੋ। ਬਹੁਤ ਬਹੁਤ ਸਵਾਗਤ ਹੈ ਰਮਨ ਜੀ ਤੁਹਾਡਾ। ਦੱਸੋ, ਜਗਰਾਉਂ ਵਾਲੇ ਪਾਸੇ ਕੀ ਕੁਝ ਮਾਹੌਲ ਹੈ?
ਸਤਿ ਸ਼੍ਰੀ ਅਕਾਲ ਸਰ, ਕਾਫੀ ਬਾਰਿਸ਼ ਹੋਈ ਹੈ ਜੀ, ਫਸਲਾਂ ਦਾ ਕਾਫੀ ਨੁਕਸਾਨ।
ਜੀ, ਤੁਹਾਡਾ ਪਿੰਡ ਹੈ ਕੋਈ ਨੇੜੇ ਜਗਰਾਉਂ ਦੇ ਜਾਂ ਖਾਸ ਜਗਰਾਉਂ ਤੋਂ?
ਨਹੀਂ, ਜਗਰਾਵਾਂ ਤੋਂ ਜੀ।
ਜੀ, ਤੇ ਫਿਰ ਕਿੰਨੀ ਕੁ ਬਰਸਾਤ, ਗੜੇਮਾਰੀ ਵੀ ਹੋਈ ਹੈ ਉੱਥੇ?
ਨਹੀਂ ਸਰ, ਗੜੇਮਾਰੀ ਤਾਂ ਨਹੀਂ ਇੰਨੀ ਖਾਸ ਹੋਈ, ਪਰ ਬਰਸਾਤ ਯਾਨੀ ਕਾਫੀ ਪਈ।
ਜੀ, ਬਰਸਾਤ ਕਾਫੀ ਹੋਈ ਹੈ। ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਜਗਰਾਉਂ ਤੋਂ ਵੀ ਸਾਡੇ ਕੋਲ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਉੱਥੇ ਵੀ ਬਰਸਾਤ ਹੋਈ ਹੈ ਤੇ ਬਰਸਾਤ ਦੀ ਵਜ੍ਹਾ ਦੇ ਨਾਲ ਦਿੱਕਤ ਆਈ ਹੈ, ਹਾਲਾਂਕਿ ਗੜੇਮਾਰੀ ਤੋਂ ਬਚਾ ਰਿਹਾ, ਯਾਨੀ ਗੜੇਮਾਰੀ ਵੱਖ-ਵੱਖ ਥਾਵਾਂ ਤੇ ਹੋਈ ਹੈ ਪਰ ਸਾਰੇ ਪੰਜਾਬ ਦੇ ਵਿੱਚ ਗੜੇਮਾਰੀ ਨਹੀਂ ਹੋਈ। ਜਿਵੇਂ ਖਮਾਣੋ 'ਚ ਗੜੇਮਾਰੀ ਨਹੀਂ ਹੋਈ ਸੀ, ਮਲੋਟ ਤੋਂ ਸਾਡੇ ਦਰਸ਼ਕ ਸਾਡੇ ਨਾਲ ਜੁੜੇ, ਉੱਥੇ ਵੀ ਗੜੇਮਾਰੀ ਨਹੀਂ ਹੋਈ। ਇਨਫੈਕਟ ਜਿਹੜੇ ਦਰਸ਼ਕ ਜਗਰਾਉਂ ਤੋਂ ਸਾਡੇ ਨਾਲ ਜੁੜੇ ਨੇ ਉੱਥੇ ਵੀ ਗੜੇਮਾਰੀ ਨਹੀਂ ਹੋਈ। ਬਰਸਾਤ ਉੱਥੇ ਬਹੁਤ ਤੇਜ਼ ਤੇ ਬਹੁਤ ਜ਼ਿਆਦਾ ਹੋਈ ਹੈ, ਉਸ ਦਾ ਅਸਰ ਮੰਡੀਆਂ ਦੇ ਵਿੱਚ ਜਾਂ ਹੋਰ ਥਾਵਾਂ ਤੇ ਲਾਜ਼ਮੀ ਤੌਰ ਤੇ ਦਿਖਦਾ ਹੈ। ਸਾਡੇ ਨਾਲ ਸੁਖਪਾਲ ਜੀ ਜੁੜੇ ਹੋਏ ਨੇ। ਸੁਖਪਾਲ ਜੀ, ਬਰਸਾਤ ਤੇ ਗੜੇਮਾਰੀ ਜ਼ਿਆਦਾ ਨੁਕਸਾਨ ਤੁਹਾਨੂੰ ਲੱਗਦਾ ਕਿ ਗੜੇਮਾਰੀ ਦਾ ਬਹੁਤ ਜ਼ਿਆਦਾ ਹੋ ਜਾਂਦਾ ਹੈ ਜਾਂ ਕਿਵੇਂ ਦੇਖਦੇ ਹੋ ਦੋਵੇਂ ਸਿਚੁਏਸ਼ਨਸ ਨੂੰ?
ਹਾਂਜੀ ਬਿਲਕੁਲ। ਦੇਖੋ, ਗੜੇਮਾਰੀ ਦਾ ਤਾਂ ਜਦੋਂ ਨੁਕਸਾਨ ਹੁੰਦਾ ਤਾਂ ਅਪ ਟੂ ਹੰਡਰਡ ਪਰਸੈਂਟ ਹੋ ਜਾਂਦਾ ਜੀ। ਜਿਹੜਾ ਬਾਰਿਸ਼ ਦਾ ਨੁਕਸਾਨ ਆ ਉਹਦੇ ਨਾਲ ਆਪਾਂ ਜਿਹੜੀ ਪਰਸੈਂਟੇਜ ਬਹੁਤ ਘੱਟ ਜਾਂਦੀ ਆ, ਪਰ ਉਹਦੇ ਨਾਲ ਕਈ ਹੋਰ ਮੁਸੀਬਤਾਂ ਹੋ ਜਾਂਦੀਆਂ, ਜਿਵੇਂ ਕਣਕ ਥੱਲੇ ਡਿੱਗ ਪਈ, ਉਹਦੀ ਵਢਾਈ ਜਿਹੜੀ ਆ ਉਹਦੇ ਨਾਲ ਦੋ ਚਾਰ ਪਰਸੈਂਟ ਦਾ ਨੁਕਸਾਨ ਹੋ ਜਾਂਦਾ, ਲੇਟ ਹੋਣ ਨਾਲ ਦੋ ਚਾਰ ਪਰਸੈਂਟ ਦਾ ਨੁਕਸਾਨ ਹੋ ਜਾਂਦਾ।
ਜੀ
ਤੇ ਇਸ ਕਰਕੇ ਜਿਹੜੀ ਉਹਦਾ ਵਢਾਈ ਦਾ ਖਰਚਾ ਵਾ, ਕੰਬਾਈਨ ਹਾਰਵੈਸਟਰ ਨੇ ਜਿਹੜੇ ਉਹਨਾਂ ਨੇ ਉਹ ਖਰਚਾ ਵੱਧ ਲੈਣਾ। ਤੇ ਦੂਸਰੀ ਗੱਲ, ਜਗਰਾਉਂ 'ਚ ਪਹਿਲਾਂ ਮੈਂ ਗੱਲ ਜਗਰਾਉਂ ਦੀ ਕਰਨੀ ਚਾਹੁੰਦਾ, ਜਗਰਾਉਂ 'ਚ ਪਹਿਲਾਂ ਗੜੇਮਾਰੀ ਹੋ ਚੁੱਕੀ ਆ ਇੱਕ ਵਾਰੀ ਤੇ ਉੱਥੇ ਹੰਡਰਡ ਪਰਸੈਂਟ ਨੁਕਸਾਨ ਹੋਇਆ ਤੇ ਉਹਨਾਂ ਲੋਕਾਂ ਨੇ ਕਣਕਾਂ ਵਾਹ ਕੇ ਜਿਹੜੀ ਸੱਠੀ ਮੂੰਗੀ ਦੀ ਬਿਜਾਈ ਕੀਤੀ ਆ ਉੱਥੇ।
ਜੀ
ਤੇ ਇਸ ਕਰਕੇ ਜਿੱਥੇ ਜਿੱਥੇ ਨੁਕਸਾਨ ਹੋਇਆ ਵੀ ਉੱਥੇ ਇਹ ਤੋਂ ਪਹਿਲਾਂ ਜਿਹੜੀ ਪਹਿਲਾਂ ਗੜੇਮਾਰੀ ਹੋਈ ਆ ਉੱਥੇ ਨੁਕਸਾਨ ਹੋਇਆ ਸੀਗਾ।
ਹੂੰ
ਤੇ ਇਸ ਕਰਕੇ ਜਿੱਥੇ ਗੜੇਮਾਰੀ ਹੋਈ ਆ ਉੱਥੇ ਜਿਹੜੀ ਆ ਭਰਪਾਈ ਕਰਨੀ, ਮੈਂ ਤਾਂ ਇਹ ਕਹੂੰਗਾ ਵੀ ਉਹਨੂੰ ਪਹਿਲਾ ਸਟੈਪ ਹੀ ਸਰਕਾਰ ਦਾ ਇਹ ਚਾਹੀਦਾ, ਇਲੈਕਸ਼ਨ ਕਮਿਸ਼ਨਰ ਦਾ ਚਾਹੀਦਾ ਵੀ ਉਹ ਭਰਪਾਈ ਜਲਦੀ ਤੋਂ ਜਲਦੀ ਕੀਤੀ ਜਾਵੇ।
ਠੀਕ ਹੂੰ ਚਲੋ ਥੋੜਾ ਜਿਹਾ ਹੋਰ ਉਸ ਦੇ ਨਾਲ ਦਾ ਇਲਾਕਾ, ਉੱਥੋਂ ਵੀ ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ, ਸੁਖਦੇਵ ਸਿੰਘ ਜੀ ਮੋਗਾ ਤੋਂ ਜੁੜੇ ਹੋਏ ਨੇ।
ਹਾਂਜੀ, ਤੇ
ਸੁਖਦੇਵ ਜੀ, ਸਵਾਗਤ ਹੈ ਤੁਹਾਡਾ। ਦੱਸੋ, ਮੋਗਾ ਦੇ ਵਿੱਚ ਗੜੇਮਾਰੀ, ਬਰਸਾਤ, ਹਵਾਵਾਂ, ਤੂਫਾਨ, ਕੀ ਕੁਝ ਹੋਇਆ?
ਜੀ।
ਸੁਖਦੇਵ ਜੀ, ਤੁਹਾਨੂੰ ਜਿਹੜਾ ਟੀਵੀ ਦਾ ਆਡੀਓ ਹੈ ਉਹ ਬੰਦ ਕਰਨਾ, ਆਵਾਜ਼ ਬੰਦ ਕਰਨੀ ਹੋਏਗੀ ਟੀਵੀ ਦੀ, ਤਾਂ ਹੀ ਗੱਲ ਹੋ ਸਕੇਗੀ। ਤੁਸੀਂ ਫੋਨ ਫੋਨ ਤੇ ਰਹੋ।
ਸਾਡੇ ਤਾਂ ਬਹੁਤ ਜ਼ਿਆਦਾ ਆਹ ਮੀਂਹ ਕਹਿ ਸਕਦੇ ਹਾਂ, ਪਰ ਕਣਕਾਂ ਥੋੜ੍ਹੀਆਂ ਜਿਹੀਆਂ ਨੇ, ਗੜੇਮਾਰੀ ਨਹੀਂ ਹੋਈ।
ਬਰਸਾਤ ਹੋਈ ਹੈ, ਗੜੇਮਾਰੀ ਨਹੀਂ ਹੋਈ। ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਰਿਕੁਐਸਟ ਕਰਾਂਗਾ ਕਿ ਜਦੋਂ ਵੀ ਤੁਹਾਡੀ ਫੋਨ ਕਾਲ ਜੁੜਦੀ ਹੈ ਤਾਂ ਤੁਸੀਂ ਆਪਣੇ ਟੀਵੀ ਸੈੱਟ ਦੇ ਵੋਲਿਊਮ ਨੂੰ ਬੰਦ ਕਰ ਦਿਓ, ਜਾਂ ਫਿਰ ਤੁਸੀਂ ਦੂਸਰੇ ਕਮਰੇ 'ਚ ਜਾਂ ਫਿਰ ਕਮਰੇ ਤੋਂ ਬਾਹਰ ਆ ਜਾਓ ਤਾਂ ਕਿ ਬਾਕੀ ਪਰਿਵਾਰ ਵਾਲੇ ਸੁਣ ਲੈਣ ਤੁਹਾਡੀ ਆਵਾਜ਼ ਟੀਵੀ ਤੇ, ਪਰ ਉਸ ਦੀ ਵਜ੍ਹਾ ਨਾਲ ਕਈ ਵਾਰ ਗੱਲਬਾਤ ਸਹੀ ਨਹੀਂ ਹੋ ਪਾਉਂਦੀ। ਇੱਕ ਹੋਰ ਕਾਲਰ ਸਾਡੇ ਨਾਲ ਨੇ। ਚਲੋ ਮੈਂ ਇਸ ਸਭ ਦੇ ਵਿਚਾਲੇ ਇੱਕ ਰੁਖ ਕਰਦਾ। ਸੁਖਪਾਲ ਜੀ, ਬਹੁਤ ਛੋਟਾ ਇੱਕ ਮਿੰਟ ਤੁਹਾਡਾ ਚਾਹੂੰਗਾ ਕਿ ਹੁਣ ਕਿਸਾਨ ਕੀ ਕਰਨ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਹੈ, ਜਿਨ੍ਹਾਂ ਦੀਆਂ ਫਸਲਾਂ ਜੇ ਵੱਢਣ ਤੋਂ ਪਈਆਂ ਨੇ।
ਹਾਂਜੀ, ਨਹੀਂ ਦੇਖੋ, ਹੁਣ ਤਾਂ ਜਿਹੜੀ ਜਿਹੜੀ ਫਸਲ ਤਾਂ ਹੰਡਰਡ ਪਰਸੈਂਟ ਨੁਕਸਾਨ ਹੋਇਆ, ਫਿਰ ਤਾਂ ਉਹਨਾਂ ਨੂੰ ਉੱਥੇ ਕੋਈ ਨਾ ਕੋਈ ਅਗਲਾ ਅਲਟਰਨੇਟ ਆਪਾਂ ਨੂੰ ਕਰਨਾ ਪੈਣਾ, ਕਿਉਂਕਿ ਅਗਲਾ ਅਲਟਰਨੇਟ ਇਹ ਆ ਵੀ ਜਿਹੜੀ ਹੁਣ ਉਹ ਵੀ ਸਰਕਾਰ ਦੇ ਹੱਥ 'ਚ ਆ ਕਿ ਉਹਨਾਂ ਨੂੰ ਉਹ ਜਿਵੇਂ ਸੱਠੀ ਮੂੰਗੀ ਆ ਉਹਦੀ ਉਹਦਾ ਮਤਲਬ ਸੀਡ ਦਿੱਤਾ ਜਾਵੇ।
ਜੀ। ਹੂੰ
ਜੇ ਕਿਤੇ ਬਾਰਿਸ਼ ਹੋਈ ਆ, ਬਾਰਿਸ਼ ਨਾਲ ਨੁਕਸਾਨ ਹੋਇਆ, ਉਹਦੇ 'ਚ ਜਿਹੜਾ ਹੈਗਾ ਉਹ ਤਾਂ ਹਾਰਵੈਸਟਿੰਗ ਹੋ ਜਾਣੀ ਆ, ਉਹ ਹਾਰਵੈਸਟਿੰਗ ਦੀ ਆਪਣੇ ਇੰਤਜ਼ਾਰ ਕਰਨੀ ਪਊਗੀ, ਥੋੜ੍ਹੀ ਜਿਹੀ ਹਾਰਵੈਸਟਿੰਗ ਲੇਟ ਹੋਊਗੀ। ਜਿੱਥੇ ਗੜੇਮਾਰੀ ਹੋਈ ਆ ਉੱਥੇ ਆਪਾਂ ਨੂੰ ਕੋਈ ਨਾ ਕੋਈ ਜਿਹੜੇ ਉਪਰਾਲੇ ਆ ਸਰਕਾਰ ਨੂੰ ਕਰਨੇ ਪੈਣਗੇ, ਕਿਉਂਕਿ ਡਿਪਾਰਟਮੈਂਟ ਆਫ ਐਗਰੀਕਲਚਰ ਉਹਦੇ 'ਚ ਕਰਕੇ ਉਹਦੇ ਥਰੂ ਕਰਨੇ ਚਾਹੀਦੇ ਆ।
ਠੀਕ ਹੈ। ਹੂੰ ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਵੱਖ-ਵੱਖ